ਦੋਸਤੋ, ਲੜਕੀ ਦੇ ਸਹੁਰੇ ਪਰਿਵਾਰ ਨੂੰ ਲੜਕੀ ਤੋਂ ਤਿੰਨ ਚੀਜ਼ਾਂ ਦੀ ਡਿਮਾਂਡ ਹੁੰਦੀ ਆ। ਨੰਬਰ ਇੱਕ, ਘਰ ਵਿੱਚ ਉਹਨਾਂ ਦੇ ਭਰਪੂਰ ਮਾਤਰਾ ਦੇ ਵਿੱਚ ਦਾਜ ਲਿਆਉਣਾ। ਦੂਜੀ ਗੱਲ ਨੰਬਰ ਦੋ, ਜਦੋਂ ਸਹੁਰੇ ਪਰਿਵਾਰ ਦੇ ਵਿੱਚ ਲੜਕੀ ਵਗ ਜਾਂਦੀ ਆ, ਨੰਬਰ ਦੋ ਤੇ ਸੰਤਾਨ ਦੀ ਪ੍ਰਾਪਤੀ ਕਰਨਾ ਉਸ ਤੋਂ। ਨੰਬਰ ਤਿੰਨ, ਗੋਲੀ ਬਣਾਉਣਾ। ਉਹ ਚਾਹੁੰਦੇ ਨੇ ਵੀ ਸਾਡੀ ਘਰ ਦੀ ਜਿਹੜੀ ਸਾਡੀ ਧੀ ਭੈਣ ਆ, ਉਹ ਉਹ ਕੰਮ ਨਾ ਕਰੇ ਜਿਹੜਾ ਅਸੀਂ ਆਪਣੀ ਨੂੰਹ ਤੋਂ ਲੈ ਲਈਏ। ਸੋ ਮੈਂ ਇਹਨਾਂ ਗੱਲਾਂ ਨਾਲ ਜ਼ਿਆਦਾ ਸਹਿਮਤ ਨਹੀਂ। ਆਪਣੀਆਂ ਧੀਆਂ ਦੇ ਬਰਾਬਰ ਹੀ ਆਪਣੀ ਨੂੰਹ ਨੂੰ ਰੱਖਣਾ ਚਾਹੀਦਾ ਅਤੇ ਨੂੰਹ ਦਾ ਸਤਿਕਾਰ ਕਰਨਾ ਚਾਹੀਦਾ, ਕਿਉਂਕਿ ਨੂੰਹ ਇੱਕ ਐਸੀ ਔਰਤ ਆ ਜਿਹੜੀ ਕਿ ਉਹਨਾਂ ਦੀ ਸੰਤਾਨ ਪੈਦਾ ਕਰਕੇ ਉਹਨਾਂ ਦੀ ਜਿਹੜੀ ਜਿਸ ਨੂੰ ਅਸੀਂ ਪੀੜ੍ਹੀ ਕਹਿੰਦੇ ਹਾਂ, ਉਹ ਉਹਦੀ ਪੀੜ੍ਹੀ ਤੋਰਦੀ ਆ, ਨਾ ਕਿ ਪੀੜ੍ਹੀ ਧੀ ਤੋਰਦੀ ਆ। ਸੋ ਧੀ ਨਾਲੋਂ ਨੋਂਹ ਦਾ ਰੁਤਬਾ ਬਹੁਤ ਹੀ ਵੱਡਾ ਹੁੰਦਾ ਹੈ।